ਜੰਡਿਆਲਾ ਗੁਰੂ ਤੋਂ ਬੇਹੱਦ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ ਸੋ ਪੂਰਾ ਮਾਮਲਾ ਜੰਡਿਆਲਾ ਗੁਰੂ ਦੇ ਪਿੰਡ ਗੂਨੋਵਾਲ ਦਾ ਜਿੱਥੇ ਬੀਤੀ ਰਾਤ ਇਹ ਵੱਡੀ ਵਾਰਦਾਤ ਵਾਪਰੀ ਹੈ ਔਰ ਹਮਲਾਵਰ ਜਿਹੜੇ ਨੇ ਸੀਸੀਟੀਵੀ ਕੈਮਰਾ ਦੇ ਵਿੱਚ ਉਹਨਾਂ ਤਸਵੀਰਾਂ ਕੈਦ ਹੋਈਆਂ ਨੇ ਮੋਟਰਸਾਈਕਲ ਸਵਾਰ ਇਹ ਹਮਲਾਵਰ ਆਉਂਦੇ ਨੇ ਜਿਵੇਂ ਕਿ ਸੀਸੀਟੀਵੀ ਕੈਮਰੇ ਤਸਵੀਰਾਂ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਇਹ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਉਥੋਂ ਫਰਾਰ ਹੁੰਦੇ ਨੇ ਫਿਲਹਾਲ ਦੱਸੇ ਜਾ ਰਹੇ ਪਰਿਵਾਰ ਦੇ ਦੱਸਣ ਮੁਤਾਬਕ ਉਹ ਸੁੱਤੇ ਹੋਏ ਸਨ ਇੱਕਦਮ ਖੜਕੇ ਦੀ ਆਵਾਜ਼ ਆਂਦੀ ਹੈ ਜਦੋਂ ਉਹ نیچے ਆ ਕੇ ਅ ਦਰਵਾਜ਼ਾ ਖੋਲਦੇ ਨੇ ਤਾਂ ਉਹ ਦੇਖ ਕੇ ਹੈਰਾਨ ਰਹਾ ਜਾਂਦੇ ਨੇ ਕਿਉਂਕਿ ਅ ਗੇਟ ਤੇ ਉਹਨਾਂ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਸੀ ਹੋਲ ਸੀਗੇ ਉਹ ਨਜ਼ਰ ਆ ਰਹੇ ਸੀ ਜਿਸ ਤੋਂ ਸਾਫ਼ ਨਜ਼ਰ ਆਇਆ ਕਿ ਜੋ ਗੋਲੀਆਂ ਜਿਹੜੀਆਂ ਨੇ ਉਹਨਾਂ ਦੇ ਘਰ ਦੇ ਉੱਤੇ ਚੱਲੀਆਂ ਨੇ ਜਦੋਂ ਉਹਨਾਂ ਨੇ ਸੀਸੀਟੀਵੀ ਕੈਮਰਾ ਚੈੱਕ ਕੀਤਾ ਤਾਂ ਉਹਨਾਂ ਨੇ ਦੇਖਿਆ ਬਾਈਕ ਸਵਾਰ ਕੁਝ ਅਣਪਛਾਤੇ ਸੀ ਜਿਨ੍ਹਾਂ ਦੇ ਮੂੰਹ ਟਕੇ ਹੋਏ ਸੀ ਉਹਨਾਂ ਵੱਲੋਂ ਉਹਨਾਂ ਦੇ ਘਰ ਦੇ ਗੇਟ ਉੱਤੇ ਅੰਨੇਵਾ ਤਾਪੜ ਤੋੜ ਫਾਇਰਿੰਗ ਕੀਤੀ ਹੈ ਫਿਲਹਾਲ ਜੰਡਿਆਲਾ ਗੁਰੂ ਦੀ ਇਹ ਘਟਨਾ ਪਿੰਡ ਗੁੰਨੋਵਾਲ ਦੇ ਵਿੱਚ ਬੀਤੀ ਰਾਤ ਅਣਪਛਾਤੇਆਂ ਵੱਲੋਂ ਗੋਲੀਆਂ ਚਲਾਈਆਂ ਗਿਆ ਨੇ ਗਣੀਮਤ ਰਹੀਏ ਕਿ ਇਸ ਹਮਲੇ ਦੇ ਵਿੱਚ ਪਰਿਵਾਰ ਜਿਹੜਾ ਹੈ ਉਹ ਸਹੀ ਸਲਾਮਤ ਹੈ ਆਪ ਦਾ ਵਲੰਟੀਅਰ ਹੈ ਹਰਪ੍ਰੀਤ ਸਿੰਘ ਹੈਪੀ ਜਿਸ ਦੇ ਘਰ ਦੇ ਉੱਤੇ ਇਹ ਫਾਇਰਿੰਗ ਹੋਈ ਹੈ ਫਿਲਹਾਲ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਪਰਿਵਾਰ ਦੇ ਵਿੱਚ ਔਰ ਪ੍ਰਸ਼ਾਸਨ ਕੋਲੋਂ ਮੰਗ ਕਰ ਰਿਹਾ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਉਹਨਾਂ ਦੀ ਜਾਨ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਕਹਿ ਸਕਦੇ ਜਿਸ ਤਰ੍ਹਾਂ ਨਾਲ ਉਹਨਾਂ ਦੀ ਘਰ ਦੇ ਉੱਤੇ ਫਾਇਰਿੰਗ ਹੋਈ ਹੈ ਜਾਨ ਤੇ ਬਣੀ ਹੋਈ ਹੈ ਕਿਸੇ ਵੀ ਵੇਲੇ ਵੀ ਕੋਈ ਵੀ ਘਟਨਾ ਵਾਪਰ ਸਕਦੀ ਹੈ ਅਗਰ ਇਨਾਂ ਦੋਸ਼ਿਆਂ ਨੂੰ ਨਾ ਫੜਿਆ ਗਿਆ ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਗੇਟ ਦੇ ਬਾਅਦ ਜਿਹੜੇ ਗੋਲੀਆਂ ਚਲੀਆਂ ਨੇ ਉਹਨਾਂ ਦੇ ਖੋਲ ਜਿਹੜੇ ਨੇ ਉਹ ਬਰਾਮਦ ਕਰ ਲਏ ਗਏ ਨੇ ਨਾਲ ਦੇ ਨਾਲ ਸੀਸੀਟੀਵੀ ਕੈਮਰੇ ਨੂੰ ਖੰਗਾਲ ਰਹੇ ਨੇ ਔਰ ਦੋਸ਼ਿਆਂ ਨੂੰ ਫੜੇ ਜਾਣ ਦਾ ਭਰੋਸਾ ਵੀ ਦਿੱਤਾ ਜਾ ਰਿਹਾ ਹੈ ਕਿ ਜਲਦ ਹੀ ਦੋਸ਼ੀ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਹੋਣਗੇ ਫਿਲਹਾਲ ਕੀ ਕੁਝ ਕਹਿ ਰਹੇ ਨੇ ਪਰਿਵਾਰ ਵਾਲੇ ਔਰ ਨਾਲ ਦੇ ਨਾਲ ਪੁਲਿਸ ਵਾਲੇ ਕੀ ਕੁਝ ਭਰੋਸਾ ਦੇ ਰਹੇ ਨੇ ਕਾਰਵਾਈ ਕਰਨ ਦਾ ਆਉ ਤੁਹਾਨੂੰ ਸੁਣਾਉਂਦੇ ਚਲਦੇ ਆਂ ਜੀ ਮਨਪ੍ਰੀਤ ਕੌਰ ਕੀ ਗੱਲ ਹੋਈ ਆ ਜੀ ਰੱਬ ਸਰ 12:10 ਦਾ ਟਾਈਮ ਸੀ ਤੇ ਅਸੀਂ ਸੁੱਤੇ ਹੋਏ ਹਾਂ ਤੇ ਇੱਕਦਮ ਡੰਮ ਕਰਕੇ ਆਵਾਜ਼ ਆਈ ਜਿਦਾ ਕੋਈ ਚੀਜ਼ ਵੱਜੀ ਹੁੰਦੀ ਆ ਸਾਨੂੰ ਨਹੀਂ ਪਤਾ ਗੋਲੀ ਚੱਲੀ ਆ ਤੇ ਅਸੀਂ ਜਿੱਦਾਂ ਹੀ ਬਾਹਰ ਨਿਕਲੇ ਸਾਡਾ ਬੇਟਾ ਵੀ ਤੇ ਵੇਖਿਆ ਤਾਂ ਥੱਲੇ ਬੱਬਾ ਕੰਧ ਟੱਪ ਕੇ ਥੱਲੇ ਉਤਲਾ ਲਾ ਕੇ ਸੌਂਦੇ ਨਾ ਲੋਕ ਲਾ ਕੇ ਸੌਂਦੇ ਤੇ ਉਹ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਉਹਨਾਂ ਵੇਖਿਆ ਤੇ ਰੋਂਦ ਪਿਆ ਸੀ ਥੱਲੇ ਫਿਰ ਅਸੀਂ ਦੇਖਿਆ ਵੀ ਇਦਾਂ ਸਾਡੇ ਗੋਲੀ ਚੱਲੀ ਆ ਇੱਕ ਗੋਲੀ ਕਿੱਲੀ ਆ ਜਾਂ ਦੋ ਦੋ ਚੱਲੀਆਂ ਸਰ ਤੇ ਕਿੰਨੇ ਨੌਜਵਾਨ ਸੀ ਜਿਹੜੇ ਗੋਲੀ ਚਲਾਉਣ ਵਾਲੇ ਸੀ ਜੀ ਸਰ ਦੋ ਆਏ ਆ ਕੈਮਰੇ ਚ ਆਇਆ ਦੋ ਆਏ ਆ ਤੇ ਇੱਕ ਨੇ ਮੂੰਹ ਬੰਨਿਆ ਸੀ ਕਾਲੇ ਰੁਮਾਲ ਨਾਲ ਤੇ ਟੋਪੀ ਪਾਈ ਤੇ ਹੰਝ ਕਰਕੇ ਆਇਆ ਕੈਮਰਾਗਰ ਨੂੰ ਤੇ ਸ਼ਕਲ ਨਹੀਂ ਪਰ ਪਤਲਾ ਜਾ ਸੀ ਜਵਾਨ ਜਿਆ ਕੋਈ ਲੜਾਈ ਝਗੜਾ ਸਰ ਲੜਾਈ ਝਗੜਾ ਤੇ ਨਾ ਕੋਈ ਨਹੀਂ ਹੈ ਅਭੂਜੀ ਕੋਈ ਗੱਲ ਹੋਈ ਤਿੰਨੇ ਬੇਟੇ ਆ ਤੇ ਤਿੰਨ ਬੇਟੇ ਸਰ ਸਾਡੇ ਕੀ ਕੰਮ ਕਰਦੇ ਸਰ ਇੱਕ ਤੇ ਅਸੀਆਂ ਦਾ ਸਾਡੇ ਦਿਓਰ ਨਹੀਂ ਕਰਦਾ ਸੀ ਇੱਕ ਸ਼ਰੀਨਗਰ ਲੱਕੜ ਦਾ ਕਰਦਾ ਤੇ ਇੱਕ ਮਲੇਸ਼ੀਆ ਤੋਂ ਆਇਆ ਹਾਂਜੀ ਕੋਈ ਪ੍ਰਾਣੀ ਰੰਜਿਸ਼ ਨਹੀਂ ਸਰ ਨਹੀਂ ਕੋਈ ਅਭੂਜੀ ਸਾਡੀ ਰੰਜਿਸ਼ ਨਹੀਂ ਹੈਗੀ ਕੀ ਮੰਗ ਕਰਦੇ ਹੋ ਮਾਹੌਲ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਸਰ ਇਹੋ ਮੰਗ ਕਰਦੇ ਆ ਵੀ ਇੰਨਾ ਤੇ ਰੋਕ ਲੱਗੇ ਜਿਹੜੇ ਆ ਨੌਜਵਾਨ ਜਿਹੜੇ ਮਾਰ ਰਹੇ ਨੇ ਉਹ ਹਥਿਆਰ ਰੱਖੇ ਨੇ ਦੋ ਨੰਬਰ ਚ ਇਹ ਸਭ ਬੰਦ ਹੋਣ ਪ੍ਰਸ਼ਾਸਨ ਨਾਲੋਂ ਇਹ ਹੀ ਹੈ ਕਿ ਆ ਜਿਹੜੇ ਬੱਚਿਆਂ ਨੂੰ ਇਦਾਂ ਕਰ ਰਹੇ ਨੇ ਇਹ ਸਭ ਰੋਕ ਲੱਗੇ ਕਾਰਵਾਈ ਹੋਵੇ ਇਨਾਂ ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਸਿੰਘ ਜੀ ਤੁਸੀਂ ਜੀ ਕੀ ਗੱਲ ਹੋਈ ਆ ਜੀ ਰਾਤੀ ਜੀ ਸੁੱਤੇ ਆ ਤੇ ਕੋਈ 12:30 12 ਵਜੇ ਜਦੋਂ ਉੱਠੇ 12:00 ਤੇ ਸਵੇਰ ਆਜ ਦੋ ਵਾ ਫਾਇਰ ਦੇ ਆਵਾਜ਼ ਆਏ ਆ ਤੇ ਗੇਟ ਖੋਲ ਕੇ ਆ ਕੇ ਵੇਖਿਆ ਤਾਂ ਇਹਨਾਂ ਦੇ ਗੇਟ ਤੇ ਫਾਇਰ ਹੋਇਆ ਸਾਡੇ ਗਵਾਂਡੀ ਹੈ ਹਾਂਜੀ ਗਵਾਂਡੀ ਹੈ ਜੀ ਤੇ ਮਤਲਬ ਹੈ ਕਿ ਤੁਹਾਨੂੰ ਪਤਾ ਲੱਗਾ ਕਿ ਕਿੰਨੇ ਵਜੇ ਕੌਣ ਆਏ ਕੀ ਫਰਦਾਈ ਆਏ ਜਦੋਂ ਉੱਠੇ ਆਵਾਜ਼ ਸੁਣ ਕੇ ਹੀ ਉੱਠੇ ਆ ਹੀ ਸੁੱਤੇ ਆ ਅੱਛਾ ਆਵਾਜ਼ ਸੁਣ ਕੇ ਜਿੱਤਣੇ ਉੱਠੇ ਆ ਤਾਂ ਉੱਠ ਕੇ ਆ ਕੇ ਵੇਖਿਆ ਤਾਂ ਇੱਥੇ ਫਾਇਰ ਇਹ ਨਾ ਉੱਠੇ ਆ ਜੀ ਇੱਥੇ ਖੋਲ ਪਿਆ ਸੀ ਤੇ ਇੱਥੇ ਫਾਇਰ ਹੋਇਆ ਫਾਇਰ ਦੀ ਆਵਾਜ਼ ਸੁਣ ਕੇ ਉੱਠੇ ਇਸ ਵਾਰ ਦੀ ਪੁਲਿਸ ਨੂੰ ਸੂਚਿਤ ਕੀਤਾ ਹਾਂਜੀ ਕੀਤਾ ਰਹਿਣਾ ਤੇ ਪਰ ਇਹ ਕਿ ਹੋ ਰਿਹਾ ਘਟਨਾ ਹੋਰ ਵੀ ਹੋ ਰਹੀਆਂ ਕੀ ਕਹਿਣਾ ਚਾਹੋਗੇ ਇਤਰਾ ਦੇ ਹੋਣ ਹੀ ਨਹੀਂ ਆ ਬਾਕੀ ਇਹਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਆ ਵੀ ਉਹ ਕਾਰਵਾਈ ਕਰੇ ਠੱਲ ਪੈਣੀ ਚਾਹੀਦੀ ਹੈ ਜੀ ਇਹ ਤਾਂ ਠੱਲ ਪੈਣੀ ਚਾਹੀਦੀ ਆ ਤੇ ਕੋਈ ਸ਼ਾਕਾ ਹੈ ਕਿ ਤੈਨੂੰ ਕਿੰਨੇ ਕਰਾਇ ਚਲਾਈ ਕੋਈ ਨਹੀਂ ਉਹੋ ਜੀ ਕੋਈ ਲੜਾਈ ਤਾਂ ਨਹੀਂ ਹੈਗੀ ਨਹੀਂ ਕੇ ਦੇ ਨਾਲ ਵੀ ਤੇ ਕਿੰਨੇ ਜਣੇ ਸੀ ਜਿਹੜੇ ਆਏ ਉਹਦੇ ਆਪਾਂ ਵੇਖਿਆ ਨੇ ਜੀ ਆਪਾਂ ਨੇ ਕੈਮਰੇ ਦੇ ਬਾਅਦ ਸੇਲਣਾ ਨੇ ਵੇਖਿਆ ਸਵੇਰੇ 2 ਜਣੇ ਤੇ ਮੂੰਹ ਲਟੇ ਕੇ ਉਹ ਬੰਦੇ ਹਾਂ ਮੂੰਹ ਬੰਨੇ ਹੋਏ ਉਹਨਾਂ ਨੇ ਤੇ ਕਾਤੇ ਆਏ ਪਤਾ ਮੋਟਰਸਾਈਕਲ ਤੇ ਆਏ ਜੀ ਕਿੰਨੇ ਫਾਇਰ ਕਿਤੇ ਦੋ ਫਾਇਰ ਹੋਏ ਜੀ ਕੋਈ ਜਾਣੀ ਨੁਕਸਾਨ ਨਹੀਂ ਆਇਆ ਨਹੀਂ ਜਾਣੀ ਨੁਕਸਾਨ ਕਿਹਾ ਇਹ ਮੰਗ ਕਰਦੇ ਮੰਗੇ ਹੋ ਕਰਦੇ ਵੀ ਜਿੰਨਾ ਵੀ ਕੰਮ ਕੀਤਾ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਬੀਤੀ ਰਾਤ ਗੋਲੀਆਂ ਚੱਲੀਆਂ ਪਿੰਡ ਗੁੰਨੋਵਾਲ ਦੇ ਵਿੱਚ ਕੀ ਮਾਮਲਾ ਹੈਗਾ ਹੁਣ ਤੱਕ ਵੀ ਇਹ ਅਮਰਤਪਾਲ ਸਿੰਘ ਦਾ ਪੁੱਤਰ ਹਰਜਿੰਦਰ ਸਿੰਘ ਇਹਦੇ ਘਰ ਦੇ ਗੇਟ ਦੇ ਵਿੱਚ ਗੋਲੀਆਂ ਮਾਰ ਕੇ ਗਏ ਆ ਬਾਕੀ ਹੁਣ ਅਸੀਂ ਮੌਕੇ ਤੇ ਆਏ ਆ ਕਰ ਰਹੇ ਤਫ਼ਤੀਸ਼ ਕਿੰਨੇ ਨੌਜਵਾਨ ਸੀ ਜਿਹੜੇ ਗੋਲੀ ਲੱਗੀ ਦੋ ਬੰਦੇ ਦੱਸਦੇ ਆ ਦੋ ਇਧਰ ਆਏ ਆ ਦੋ ਅਗਲੇ ਪਾਸੇ ਗਏ ਆ ਜੋ ਸੀਸੀਟੀ ਕੈਮਰੇ ਚੋਂ ਚਾਰ ਬੰਦੇ ਅਜੇ ਫਿਲਹਾਲ ਪਤਾ ਲੱਗਿਆ ਔਰ ਮੋਸਟਲੀ ਵਧ ਵੀ ਹੋ ਸਕਦੇ ਕੋਈ ਫੋਨ ਕਾਲ ਤੰਕੀ ਦਾ ਫਿਰ ਕੋਈ ਪੁਰਾਣੀ ਰੰਜਿਸ਼ ਨਹੀਂ ਅਜੇ ਤੱਕ ਤਾਂ ਹੁਣ ਇਨਵੈਸਟੀਗੇਟ ਕਰਦੇ ਆ ਫਿਰ ਪਤਾ ਲੱਗੂ